ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਅੱਜ ਬਣਾਉਣ ਲੱਗੀ ਜੀ ਮੈਂ ਸ਼ਿਮਲਾ ਮਿਰਚਾਂ। ਇਹ ਮੈਂ ਆਲੂ ਉਬਾਲ ਕੇ ਹੱਥ ਦੇ ਨਾਲ ਮੈਂ ਇਹਨਾਂ ਨੂੰ ਹਨਾ ਜਾਣੀ ਕਿ ਇਸ ਤਰ੍ਹਾਂ ਕਰਕੇ ਸਾਰੇ ਜਿਹੜੇ ਥੋੜ੍ਹੇ ਬਹੁਤੇ ਮੈਸ਼ ਕਰ ਲਏ। ਇਹ ਹੈਗੀਆਂ ਆ ਅਦਰਕ, ਪਿਆਜ਼ ਤੇ ਹਰੀਆਂ ਮਿਰਚਾਂ ਤੇ ਬਾਕੀ ਆ ਮਸਾਲੇ, ਥੋੜ੍ਹਾ ਕੜੀ ਪੱਤਾ, ਥੋੜ੍ਹਾ ਜੀਰਾ। ਠੀਕ ਹੈ ਜੀ। ਤੇ ਇਹ ਸ਼ਿਮਲਾ ਮਿਰਚਾਂ ਮੈਂ ਬਿਲਕੁਲ ਧੋ ਕੇ ਸਾਫ਼ ਕਰਕੇ ਰੱਖ ਲਈਆਂ। ਜਿਹੜੀਆਂ ਵੱਡੀਆਂ ਸੀ ਉਹਨਾਂ ਨੂੰ ਮੈਂ ਇਸ ਤਰ੍ਹਾਂ ਕਰਕੇ ਕੱਟ ਲਿਆ ਤੇ ਜਿਹੜੀਆਂ ਛੋਟੀਆਂ ਸੀ ਜਰਾ ਕੁ ਉਹਨਾਂ ਨੂੰ ਮੈਂ ਇਸ ਤਰ੍ਹਾਂ, ਪਰ ਵਿੱਚੋਂ ਚੰਗੀ ਤਰ੍ਹਾਂ ਦੇਖ ਲੈਣਾ ਆ। ਕਈ ਵਾਰੀ ਮਿਰਚਾਂ ਵਿੱਚੋਂ ਖਰਾਬ ਹੁੰਦੀਆਂ ਆ, ਜਿਹੜੀਆਂ ਕਿ ਆਪਣੇ ਵਰਤਣ ਯੋਗ ਨਹੀਂ ਹੁੰਦੀਆਂ। ਬਿਲਕੁਲ ਧਿਆਨ ਦੇ ਨਾਲ ਸਾਰਾ ਕੰਮ ਜਿਹੜਾ ਆ ਕਰਨਾ ਹੈਗਾ ਆ। ਤੇ ਤੁਸੀਂ ਨਾ ਮੇਰੀ video ਨੂੰ ਚਲਦੀ ਚਲਦੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਮੇਰੀ ਸਿਹਤ ਹੁਣ ਅੱਜ ਕੱਲ੍ਹ ਠੀਕ ਨਹੀਂ ਰਹਿੰਦੀ ਹੈਗੀ, ਕਾਫੀ ਦਿਨ ਹੋ ਗਏ ਆ ਤੇ video ਮੇਰੇ ਕੋਲ ਟਾਈਮ ਸਿਰ ਪਾਈ ਨਹੀਂ ਜਾਂਦੀ। ਤੇ ਇੱਧਰ ਹੁਣ ਆਪਾਂ ਗੈਸ ਬਾਲ ਕੇ ਨਾ ਕੜਾਹੀ ਉੱਤੇ ਰੱਖ ਲੈਂਦੇ ਆ, ਪਰ ਆ ਲਾਈਟਰ ਵੀ ਮੇਰੇ ਕੋਲ ਚੱਲਿਆ ਨਹੀਂ, ਹੁਣ ਡੱਬੀ ਦੇ ਨਾਲ ਹੀ ਬਾਲ ਲੈਂਦੇ, ਹੋਰ ਕੀ ਕਰਨਾ ਆ। ਤੇ ਇਹਦੇ ਵਿੱਚ ਤੇਲ ਪਾ ਦਿੰਨੀ ਆ ਥੋੜ੍ਹਾ ਜਿਹਾ, ਤੇ ਕਿਉਂਕਿ ਮੈਨੂੰ ਹਨਾ ਆਲੂ ਜਿਹੜੇ ਚਿੱਟੇ ਚਿੱਟੇ ਚੰਗੇ ਨਹੀਂ ਲੱਗਦੇ ਹੈਗੇ। ਇੱਧਰ ਮੈਂ ਆਟਾ ਵੀ ਗੁੰਨ ਕੇ ਰੱਖਿਆ ਹੋਇਆ ਆ। ਤੇ ਇਹਦੇ ਵਿੱਚ ਮੈਂ ਹੁਣ ਆਹ ਦੇਖ ਲੈਂਦੀ ਆ ਵੀ ਤੇਲ ਗਰਮ ਹੋ ਗਿਆ ਤੇ ਮੈਂ ਇਹਦੇ ਵਿੱਚ ਜੀਰਾ ਪਾ ਦੇਣਾ ਆ। ਤੇ ਆਲੂ ਜਿਹੜੇ ਚੰਗ ਇਹ ਆਪਾਂ ਆਲੂ ਜਿਹੜੇ ਆ ਇਹਨਾਂ ਨੂੰ ਮੈਂ ਨਾ ਕਲਰ ਮਤਲਬ ਕਿ ਪੀਲਾ ਜਿਹਾ ਹੋ ਜਵੇ ਜਿੱਦਾਂ ਹਲਦੀ ਵਾਲਾ, ਤੇ ਤਾਂ ਕਰਕੇ ਮੈਂ ਪਾਉਣਾ ਆ, ਨਹੀਂ ਤਾਂ ਮੈਨੂੰ ਹਨਾ ਉੱਦਾਂ ਜੇ ਆਲੂ ਆਪਾਂ ਚਿੱਟੇ ਜਿਹੇ ਪਾਈਏ ਤਾਂ ਸਬਜ਼ੀ ਚੰਗੀ ਨਹੀਂ ਲੱਗਦੀ ਹੈਗੀ। ਤੇ ਇੱਧਰ ਤੇਲ ਮੈਨੂੰ ਲੱਗਦਾ ਵੀ ਗਰਮ ਹੋ ਗਿਆ ਆ, ਥੋੜ੍ਹਾ ਹੋਰ ਗਰਮ ਹੋ ਲੈਣ ਦਿੰਨੇ ਆ। ਤੇ ਇਹਦੇ 'ਚ ਪਾ ਦਿੰਨੇ ਆਪਾਂ ਜੀਰਾ, ਥੋੜ੍ਹਾ ਜਿਹਾ ਜੀਰਾ ਭੁੱਜ ਜਾਊਗਾ ਤਾਂ ਫਿਰ ਬਾਕੀ ਦੇ ਮਸਾਲੇ ਬਾਅਦ 'ਚ ਹੋਰ ਪਾ ਦਿੰਨੇ ਆ। ਪਾ ਦਿੰਨੇ ਆਪਾਂ ਕੜੀ ਪੱਤਾ। ਚੰਗੀ ਤਰ੍ਹਾਂ ਇਹਨੂੰ ਸੁੱਕਾ ਪਿਆ ਆ, ਮੈਂ ਇਹਨੂੰ ਚੰਗੀ ਤਰ੍ਹਾਂ ਭੋਰ ਕੇ ਜਿਹੜਾ ਵਿੱਚ ਪਾ ਦੇਣਾ ਹੈ। ਕੜੀ ਪੱਤਾ ਸਾਡੀ ਸਿਹਤ ਲਈ ਬਹੁਤ ਫਾਇਦੇਮੰਦ ਹੁੰਦਾ, ਇਸ ਕਰਕੇ ਮੈਂ ਕੜੀ ਪੱਤੇ ਦਾ ਜ਼ਿਆਦਾ ਜਾਣੀ ਕਿ ਕਰਦੀ ਹਾਂ। ਇਹ ਵੀ ਮੈਨੂੰ ਇੱਕ ਭੈਣ ਨੇ ਲਿਆ ਕੇ ਦਿੱਤਾ, ਉਹਨੇ ਕਿੰਨੇ ਬੜੇ ਪੱਤੇ ਮੈਨੂੰ ਲਿਆ ਕੇ ਨਾ ਸੁਕਾ ਕੇ ਦਿੱਤੇ ਹੈਗੇ ਆ, ਤੇ ਮੈਂ ਸਾਰੀਆਂ ਸਬਜ਼ੀਆਂ 'ਚ ਜਾਣੀ ਕੜੀ ਪੱਤਾ ਜਿਹੜਾ ਪਾ ਦਿੰਦੀ ਹਾਂ। ਕੜੀ ਪੱਤੇ ਦੇ ਬਹੁਤ ਫਾਇਦੇ ਹੁੰਦੇ, ਉਹ ਤੁਸੀਂ ਕਿਤੇ ਵੀ ਜਾ ਕੇ ਸਰਚ ਕਰਕੇ ਗੂਗਲ 'ਤੇ ਦੇਖ ਸਕਦੇ ਆ। ਤੇ ਇਹਦੇ 'ਚ ਮੈਂ ਪਾਤੀ ਹਲਦੀ, ਲੂਣ, ਥੋੜ੍ਹੀ ਜਿਹੀ ਹਰੀ ਮਿਰਚ ਤਾਂ ਹੈਗੀ ਹੈਗੀ, ਲਾਲ ਮਿਰਚ ਵੀ ਪਾਉਂਗੀ ਇਹਦੇ ਵਿੱਚ, ਤੇ ਫਿਰ ਕਿਉਂਕਿ ਹਰੀਆਂ ਮਿਰਚਾਂ ਘੱਟ ਆ ਇਸ ਕਰਕੇ। ਤੇ ਮੈਂ ਬਸ ਹੁਣ ਇਹਦੇ ਵਿੱਚ ਪਾ ਦੇਣੇ ਆਲੂ। ਬਸ ਹੁਣ ਆਪਾਂ ਬਸ ਮਾੜਾ ਜਿਹਾ ਹੀ ਇਹਨੂੰ ਪਕਾਉਣਾ, ਜ਼ਿਆਦਾ ਨਹੀਂ ਬਣਾਉਣਾ ਪਕਾਉਣਾ ਹੈਗਾ। ਉਹ ਹਲਦੀ ਦਾ ਹੀ ਆ ਵੀ ਬਸ ਹਲਦੀ ਦਾ ਕੱਚਾਪਨ ਜਿਹੜਾ ਆ ਖਤਮ ਹੋ ਗਿਆ ਬਸ, ਕਿਉਂਕਿ ਤੇਲ ਤਾਂ ਗਰਮ ਹੋਇਆ ਹੀ ਆ, ਇਹਨੂੰ ਜ਼ਿਆਦਾ ਪਕਾਉਣ ਦੀ ਲੋੜ ਨਹੀਂ ਹੈਗੀ। ਤੇ ਹੁਣ ਆਪਾਂ ਪਾ ਦਿੰਨੇ ਸਾਰੇ ਆਲੂ ਇਹਦੇ ਵਿੱਚ ਚੱਕ ਕੇ। ਲਓ ਜੀ, ਠੀਕ ਆ।
ਅੱਜ ਕੱਲ੍ਹ ਹੈ ਨਾ ਕੁੱਤੇ ਬਹੁਤ ਗਲੀਆਂ 'ਚ ਫਿਰਦੇ, ਆਪਣੇ ਬੱਚਿਆਂ ਦਾ ਤੁਸੀਂ ਧਿਆਨ ਰੱਖਿਆ ਕਰੋ। ਇੱਕ ਆ ਹੁਣੇ ਸਵੇਰੇ ਮੈਨੂੰ ਖਬਰ ਸੁਣਾਈ ਵੀ ਤਾਜਪੁਰ ਰੋਡ ਲੁਧਿਆਣਾ 'ਤੇ ਇੱਕ ਬੱਚੇ ਨੂੰ ਹੈ ਨਾ ਕੁੱਤਿਆਂ ਨੇ ਬਹੁਤ ਵੱਢਿਆ। ਤੁਸੀਂ ਆਪਣੇ ਬੱਚਿਆਂ ਦਾ ਜ਼ਰੂਰ ਖਿਆਲ ਰੱਖਿਆ ਕਰੋ। ਅਤੇ ਮੈਂ ਨਾ ਇਹ ਸਾਰੇ ਆਲੂ ਪਾ ਕੇ ਅਤੇ ਇਸ ਤਰ੍ਹਾਂ ਵਿੱਚ ਜੋ ਵੀ ਮਟੀਰੀਅਲ ਮੈਂ ਬਣਾਇਆ ਸੀਗਾ, ਆਲੂ, ਪਿਆਜ਼, ਅਦਰਕ, ਸਾਰਾ ਕੁਛ ਕਰਕੇ ਇਸ ਤਰ੍ਹਾਂ ਜਿਹੜੇ ਆਲੂ ਬਣਾ ਕੇ ਮੈਂ ਥਾਲੀ ਦੇ ਵਿੱਚ ਕੱਢ ਲਏ ਆ। ਅਤੇ ਉੱਧਰ ਮੈਂ ਤੇਲ ਫੇਰ ਉਸੇ ਕੜਾਹੀ ਦੇ ਵਿੱਚ ਪਾ ਕੇ ਤੇਲ ਜਿਹੜਾ ਮੈਂ ਗੈਸ 'ਤੇ ਰੱਖ ਦਿੱਤਾ ਆ। ਤਾਂ ਹੁਣ ਮੈਂ ਸ਼ਿਮਲਾ ਮਿਰਚਾਂ ਜਿਹੜੀਆਂ ਭਰ ਲੈਂਦੀ ਹਾਂ। ਚਮਚੇ ਨਾਲ ਨਹੀਂ ਚੰਗੀ ਤਰ੍ਹਾਂ ਭਰ ਹੁੰਦੀਆਂ, ਇਹਨਾਂ ਨੂੰ ਹੱਥ ਦੇ ਨਾਲ ਆਲੂਆਂ ਨੂੰ ਦਬਾ ਦਬਾ ਕੇ ਹੈ ਨਾ ਚੰਗੀ ਤਰ੍ਹਾਂ ਜਿਹੜੇ ਆ ਸਾਰੀਆਂ ਮਿਰਚਾਂ ਜਿਹੜੀਆਂ ਆਪਾਂ ਭਰ ਲੈਣੀਆਂ ਹੈਗੀਆਂ ਆ, ਜਿਹੜੀ ਵਿੱਚੋਂ ਬਿਲਕੁਲ ਖਾਲੀ ਨਾ ਰਵੇ। ਫਿਰ ਆਪਾਂ ਹੌਲੀ ਹੌਲੀ ਇਹ ਮਿਰਚਾਂ ਜਿਹੜੀਆਂ ਆ ਵਿੱਚ ਪਾ ਦੇਣੀਆਂ। ਜੇ ਤੁਸੀਂ ਕਹੋ ਵੀ ਅੱਧੇ ਜਿਹੜੀਆਂ ਮਿਰਚਾਂ ਕੀਤੀਆਂ ਇਹਨਾਂ ਚੋਂ ਆਲੂ ਨਿਕਲ ਜਾਣਗੇ, ਨਹੀਂ, ਇਹ ਆਲੂ ਨਿਕਲਦੇ ਨਹੀਂ ਹੈਗੇ, ਇੱਦਾਂ ਹੀ ਰਹਿੰਦੇ ਆ। ਅਤੇ ਆਪਾਂ ਇਸ ਤਰ੍ਹਾਂ ਕਰਕੇ ਜਿਹੜੀਆਂ ਮਿਰਚਾਂ ਸਾਰੀਆਂ ਮੈਂ ਪਾ ਦੇਣੀਆਂ ਆ। ਅਤੇ ਆਹ ਜਿਹੜੀਆਂ ਇੱਦਾਂ ਅੱਧੀਆਂ ਕੀਤੀਆਂ, ਇਹਨੂੰ ਇਸ ਤਰ੍ਹਾਂ ਮੂਧੇ ਕਰ ਦੇਣਾ। ਜਦੋਂ ਮੂਧੇ ਕਰ ਦੇਵਾਂਗੇ ਅਤੇ ਆਲੂ ਜਿਹੜੇ ਫਿਰ ਵਿੱਚੋਂ ਨਿਕਲਦੇ ਨਹੀਂ ਹੈਗੇ। ਅਤੇ ਆਪਾਂ ਇੱਦਾਂ ਸਾਰੀਆਂ ਮਿਰਚਾਂ ਭਰ ਭਰ ਕੇ ਜਿਹੜੀਆਂ ਪਾ ਦੇਣੀਆਂ ਆ। ਤੁਸੀਂ ਇਸ ਤਰ੍ਹਾਂ ਸਬਜ਼ੀ ਬਣਾਇਆ ਕਰੋ, ਵੈਸੇ ਤਾਂ ਤੁਸੀਂ ਬਣਾਉਂਦੇ ਹੀ ਹੋਵੋਗੇ, ਜੇ ਨਹੀਂ ਬਣਾ ਕਦੇ ਬਣਾਈ ਮਿਰਚਾਂ ਸ਼ਿਮਲਾ ਭਰ ਕੇ ਇਸ ਤਰ੍ਹਾਂ ਤੁਸੀਂ ਬਣਾ ਲਿਆ ਕਰੋ। ਮੈਨੂੰ ਇੱਦਾਂ ਜ਼ਿਆਦਾ ਵਧੀਆ ਲੱਗਦੀਆਂ, ਬਹੁਤ ਟੇਸਟੀ ਬਣਦੀਆਂ ਆ। ਬੱਚੇ ਤਾਂ ਇਹੀ ਕਹਿਣਗੇ ਵੀ ਸ਼ਿਮਲਾ ਮਿਰਚਾਂ ਬਣਾਓ, ਵੀ ਬਹੁਤ ਟੇਸਟੀ ਬਣਦੀਆਂ ਆ। ਅਤੇ ਤੁਹਾਨੂੰ ਮੇਰਾ ਇਹ ਸਬਜ਼ੀ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਾ? ਜੇ ਵਧੀਆ ਲੱਗਿਆ ਤੇ video ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤਾਂ ਥੋੜ੍ਹਾ ਜਿਹਾ ਨਾ ਅੱਜ ਕੱਲ੍ਹ ਵਿਊ ਨਹੀਂ ਆ ਰਿਹਾ video 'ਤੇ, ਮੈਨੂੰ ਇਹ ਵੀ ਬਹੁਤ ਹੁੰਦਾ ਰਹਿੰਦਾ ਆ, ਹੈ ਨਾ। ਅਤੇ ਤੁਸੀਂ ਮੇਰੀ video ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਮੇਰੀਆਂ video ਕਿਹੜਾ ਗੰਦੀਆਂ ਮੰਦੀਆਂ ਹੁੰਦੀਆਂ, ਵਧੀਆ video ਹੁੰਦਾ, ਕੁਛ ਨਾ ਕੁਛ ਸਿੱਖਣ ਨੂੰ ਹੀ ਇੱਥੋਂ ਵੀ ਮਿਲਦਾ ਆ। ਫਿਰ ਪਰਿਵਾਰ ਦੇ ਵਿੱਚ ਬਹਿ ਕੇ ਜਿੱਦਾਂ ਮਰਜ਼ੀ ਚੀਜ਼ਾਂ ਬਣਾਓ, ਖਾਓ, ਕੁਛ ਵੀ ਇੱਦਾਂ ਦਾ ਗੰਦ ਮੰਦ ਨਹੀਂ ਹੁੰਦਾ ਹੈਗਾ ਮੇਰੀ video ਦੇ ਵਿੱਚ ਵੀ ਜਿਹੜਾ ਆਪਾਂ ਕਿਸੇ ਨੂੰ ਸ਼ੇਅਰ ਨਾ ਕਰ ਸਕੀਏ, ਹੈ ਨਾ। ਅਤੇ ਗੰਦੀਆਂ video ਤਾਂ ਅਸੀਂ ਬਹੁਤ ਛੇਤੀ ਸ਼ੇਅਰ ਕਰਦੇ ਹਾਂ। ਅਤੇ ਆਪਾਂ ਫੇਰ ਹੋਰ ਕਿਸੇ video ਦੇ ਨਾਲ ਜ਼ਰੂਰ ਮਿਲਾਂਗੇ। ਓਨਾ ਚਿਰ ਜੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ।